ਅਸੀਂ ਤੇ ਕੀ ਚ- ਚਲਾਉਣੀ ਸੀਗੀ, ਅਸੀਂ ਤੇ ਨਕਲੀ ਬਣਾਵਾਂਗੇ ਤੇ ਉਹ ਬਸ ਉਹਦਾ ਜਿੰਨਾ ਕੁ ਸੀਗਾ ਉਹ ਕਰਦੇ ਰਹੇ ਆ। ਤੇ ਨਕਲੀ ਫੀਮ ਵਿਖਾ ਕੇ ਫਿਲਮ ਦੇ ਵਿੱਚ, ਤੇ ਉਹ ਮੈਨੂੰ ਜਾਪਦਾ ਵੀ ਅਸਲੀ ਛਡਵਾਊਗੀ ਲੋਕਾਂ ਦੀ।
ਜਿੱਦਾਂ ਫਿਲਮ ਦਾ ਉਹ ਟਾਈਟਲ ਪਤਾ ਲੱਗਿਆ ਸੀ ਕਿ ਫੀਮ ਦੇ ਉੱਪਰ ਮੂਵੀ, ਪਰ ਜਿਹੜਾ ਇੱਕ ਮੈਸੇਜ ਦਿੱਤਾ ਗਿਆ ਅੱਜ ਦੇ ਯੂਥ ਨੂੰ, ਸੁਸਾਇਟੀ ਨੂੰ, ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਵਧੀਆ ਗੱਲ ਹੈ ਜੀ। ਸੋ ਅ, ਨਸ਼ਿਆਂ ਤੋਂ ਪਰਹੇਜ਼ ਕਰਨਾ ਚਾਹੀਦਾ, ਨਸ਼ੇ ਕੋਈ ਬਹੁਤ ਵਧੀਆ ਚੀਜ਼ ਨਹੀਂ ਆ। ਸੋ ਇਹ ਬਹੁਤ ਸੋਹਣੇ ਤਰੀਕੇ ਨਾਲ ਜਿਹੜਾ ਮੈਸੇਜ ਆ ਉਹ ਕਨਵੇ ਕੀਤਾ ਗਿਆ ਵੀ ਜੇ ਕੋਈ ਖਾਂਦਾ ਵੀ ਹੈ ਤੇ ਉਹ ਅ, ਕਿਸ ਤਰ੍ਹਾਂ ਛੱਡ ਸਕਦਾ, ਉਹ ਦੱਸਿਆ।
ਜਿਹੜਾ ਤੁਹਾਡੀ ਕਾਮੇਡੀ ਟਾਈਮਿੰਗ, ਉਹਨੂੰ ਕਿਸ ਤਰ੍ਹਾਂ ਬੈਲੈਂਸ ਕਰਦੇ ਹੋ? ਕਾਮੇਡੀ ਵੀ ਆਉਂਦੀ ਹੈ, ਹਰ ਤਰ੍ਹਾਂ ਦੇ ਜੌਨਰ ਜਿਹੜੇ ਹੈਗੇ ਨੇ ਦੇਖਣ ਨੂੰ ਮਿਲਦੇ ਨੇ।
ਕਾਮੇਡੀ ਸਾਡੇ ਸੇ ਗੁਰੂ ਸਾਹਿਬ ਨੇ ਵੈਸੇ ਡਿਊਟੀਆਂ ਲਾਈਆਂ ਜੀ ਸਾਨੂੰ। ਕਾਮੇਡੀ ਸੀਨਸ ਵੇਖ ਕੇ ਜਾਂ ਆਮ ਜ਼ਿੰਦਗੀ 'ਚ ਵੀ ਅਸੀਂ ਬਹੁਤ ਖੁਸ਼ ਰਹਿੰਦੇ ਆ। ਸੋ ਕਾਮੇਡੀ ਸਾਡੇ ਹਿੱਸੇ ਆਈ ਆ ਤੇ ਜਦੋਂ ਆਰਟਿਸਟ ਸਾਰੇ ਇਕੱਠੇ ਹੋ ਜਾਂਦੇ ਆ, ਉਹਨਾਂ ਨੂੰ ਸੀਨ ਮਿਲ ਜਾਂਦੇ ਆ ਕਰਨ ਲਈ, ਤੇ ਉਹ ਉਦੋਂ ਜੇ ਕੋਈ ਮੈਨੂੰ ਲੱਗਦਾ ਵੀ ਉਹ ਜ਼ਿਆਦਾ ਔਖੀ ਗੱਲ ਨਹੀਂ ਲੱਗਦੀ। ਸੋ ਇੱਕ ਦੂਜੇ ਨੂੰ ਜਾਣਦੇ ਹੁੰਦੇ ਆ ਸਾਰੇ ਆਰਟਿਸਟ ਤੇ ਬੜੇ ਵਧੀਆ ਤਰੀਕੇ ਦੇ ਨਾਲ ਉਹ ਡਾਇਲੌਗਸ ਆਪਣੇ ਜਿਹੜੇ ਬੋਲ ਲੈਂਦੇ ਆ।
ਟੀਮ ਵਰਕ ਹੈ, ਟੀਮ ਟੀਮ ਐਫਰਟ ਹੈ, ਬਹੁਤ ਵਧੀਆ ਟੀਮ ਹੈ, ਚਾਹੇ ਰਿਸ਼ੀ ਜੀ ਹੋਣ, ਚਾਹੇ ਰੂਪੀ ਜੀ ਹੋਣ, ਗਾਦੂ ਜੀ ਹੋਣ।
ਜੀ।
ਐਕਸਪੀਰੀਅੰਸ ਬਸ ਕਿੱਧਰ ਹੈ ਟੀਮ ਨਾਲ? ਤੁਸੀਂ ਬਹੁਤ ਤਮਾਮ ਫਿਲਮਾਂ 'ਚ ਕੰਮ ਕਰ ਚੁੱਕੇ, ਪਰ ਇਸ ਫਿਲਮ ਨੂੰ ਕਿਸ ਤਰ੍ਹਾਂ ਦੇਖਦੇ ਹੋ? ਤੁਹਾਡੇ ਤੁਹਾਡੇ ਡਾਇਰੈਕਟਰ ਦਾ ਐਫਰਟ ਹੈ, ਤੁਹਾਡੇ ਪ੍ਰੋਡਿਊਸਰ ਦਾ ਐਫਰਟ ਹੈ।
ਅ, ਅਰੇ ਬਹੁਤ ਵਧੀਆ ਸੀਗਾ ਪ੍ਰੋਡਿਊਸਰ ਤੇ ਉਹ ਧੀਰਾ ਹੀ ਹੈ ਸਾਡਾ ਭਰਾ, ਤੇ ਆਪਣਾ ਬਹੁਤ ਵਧੀਆ ਅ, ਰਿਹਾ ਉੱਥੇ ਸਾਡਾ ਆਪਸੀ ਜਿਹੜੀ ਸਾਡੀ ਯੂਨਿਟੀ ਸੀਗੀ, ਪਿਆਰ ਸੀਗਾ ਸਾਡੇ ਆਰਟਿਸਟਾਂ ਦਾ। ਔਰ ਆਲਰੇਡੀ ਇਹਦੇ ਪਹਿਲਾਂ ਬਹੁਤ ਸਾਰੀਆਂ ਫਿਲਮਾਂ ਸਾਰਿਆਂ ਨੇ ਕੀਤੀਆਂ ਹੋਈਆਂ, ਸੋ ਉੱਥੇ ਵੀ ਸਾਡਾ ਬਹੁਤ ਪਿਆਰ ਸੀਗਾ ਤੇ ਬਹੁਤ ਹਾਸੇ ਖੇਡੇ ਜੀ ਇਹ ਫਿਲਮ ਬਣਾਈ ਅਸੀਂ।
ਮਹੇਸ਼ ਮਾਂਜਰੇਕਰ ਬਾਰੇ, ਮਹੇਸ਼ ਮਾਂਜਰੇਕਰ ਬਾਲੀਵੁੱਡ ਤੋਂ ਆਏ ਨੇ, ਮਹੇਸ਼ ਮਾਂਜਰੇਕਰ
ਅ, ਬਹੁਤ ਸੀਨੀਅਰ ਆਰਟਿਸਟ ਨੇ ਔਰ ਅ, ਸਾਨੂੰ ਬੜੀ ਖੁਸ਼ੀ ਆ ਕਿ ਉਹਨਾਂ ਦੇ ਨਾਲ ਅਸੀਂ ਕੰਮ ਕੀਤਾ ਹੈ, ਉਹ ਸਾਡੀ ਫਿਲਮ ਦਾ ਹਿੱਸਾ ਬਣੇ, ਉਹ ਬਹੁਤ ਸਾਡੇ ਲਈ ਪ੍ਰਾਊਡ ਦੀ ਗੱਲ ਹੈ ਜੀ।
ਤੇ ਇਹਦੇ ਨਾਲ ਤੁਹਾਡੀ ਫਿਲਮ ਨਾਲ ਕੱਲ੍ਹ ਨੂੰ ਕਿ ਬਾਲੀਵੁੱਡ ਫਿਲਮ ਵੀ ਰਿਲੀਜ਼ ਹੋ ਰਹੀ ਹੈ ਪਰਮ ਸੁੰਦਰੀ ਸਿਧਾਰਥ ਤੇ ਜਾਨਵੀ ਕਪੂਰ ਦੀ, ਉਹ ਧਰਮਾ ਪ੍ਰੋਡਕਸ਼ਨ ਦੀ ਪੰਜਾਬੀ ਹੈ, ਤਾਂ ਕੋਈ ਕੰਪੀਟੀਸ਼ਨ ਲੱਗਦਾ ਵੀ ਪੰਜਾਬੀ ਤੇ ਬਾਲੀਵੁੱਡ ਹੁਣ ਭਾਵੇਂ ਲੈਵਲ ਸੇਮ ਨੇ ਦੋਵਾਂ ਦੇ ਜੌਨਰਸ ਦੇ ਮੀਡੀਅਮ ਦੇ?
ਉਹ, ਅ, ਨਹੀਂ, ਸਾਡਾ ਤੇ ਕਾਹਦਾ ਕਿਸੇ ਨਾਲ ਕੰਪੀਟੀਸ਼ਨ ਹੈ ਜੀ। ਸਾਡੀ ਇੱਕ ਅ, ਪੰਜਾਬ ਦੀ ਫਿਲਮ ਹੈ ਔਰ ਸਾਡੇ ਕੋਲ ਕੋਈ ਬਹੁਤ ਵੱਡਾ ਹੀਰੋ ਨਹੀਂ ਹੈਗਾ ਫਿਲਮ ਦੇ ਵਿੱਚ, ਅ, ਸਾਡੇ ਕਿਰਦਾਰਾਂ ਦੀ ਕਹਾਣੀ ਆ। ਸਾਡਾ ਕਿਸੇ ਦੇ ਨਾਲ ਕੋਈ ਕੰਪੀਟੀਸ਼ਨ ਨਹੀਂ ਹੈ ਜੀ। ਈਵਨ ਕਿ ਕੱਲ੍ਹ ਸੇਮ ਡੇਟ ਤੇ ਮਾਂ ਜਾਏ ਫਿਲਮ ਵੀ ਲੱਗ ਰਹੀ ਆ, ਸੋ ਉਹ ਵੀ ਸਾਡੀ ਆਪਣੇ ਹੀ ਭਰਾ ਨੇ ਜੀ ਸਾਰੇ। ਸੋ ਗੁਰੂ ਸਾਹਿਬ ਕਿਰਪਾ ਕਰਨ ਵੀ ਸਾਡੀ ਫਿਲਮ ਵੀ ਚੱਲੇ, ਉਹ ਵੀ ਚੱਲੇ ਜੀ।
ਕੀ ਕਹਿਣਾ ਚਾਹੋਗੇ ਅੰਤ ਵਿੱਚ ਆਪਣੇ ਆਡੀਅੰਸ ਨੂੰ, ਫੈਨਸ ਨੂੰ ਫਿਲਮ ਬਾਰੇ?
ਬਹੁਤ ਸੋਹਣੀ ਫਿਲਮ ਹੈ ਜੀ। ਸੋ ਅੱਜ ਜਿੰਨਿਆਂ ਨੇ ਫਿਲਮ ਵੇਖੀ ਹੈ ਪ੍ਰੀਮੀਅਰ ਤੇ, ਔਰ ਬਾ ਕਮਾਲ ਰਿਸਪੌਂਸ ਸੀਗਾ ਸਾਰਿਆਂ ਦਾ ਤੇ ਅ, ਬਹੁਤ ਵਧੀਆ ਸੁਨੇਹਾ ਦਿੱਤਾ ਗਿਆ। ਤੁਸੀਂ ਸਾਰੇ ਜਣੇ ਆਪਣੇ ਪਰਿਵਾਰਾਂ ਦੇ ਨਾਲ ਫਿਲਮ ਵੇਖ ਸਕਦੇ ਆ, ਕੋਈ ਵਿੱਚ ਵਲਗੈਰਿਟੀ ਨਹੀਂ ਆ, ਕੋਈ ਡਬਲ ਮੀਨਿੰਗ ਪੰਚ ਨਹੀਂ ਬਣਾਏ ਗਏ, ਉਹ ਕੋਈ ਅ, ਧੱਕੇ ਨਾਲ ਬਣਾਏ ਹੋਏ ਪੰਚ ਨਹੀਂ ਆ, ਸਿਚੁਏਸ਼ਨਲ ਕਾਮੇਡੀ ਆ। ਤੁਹਾਨੂੰ ਪਰਿਵਾਰਾਂ ਨਾਲ ਵੇਖ ਕੇ ਬਹੁਤ ਜ਼ਿਆਦਾ ਮਜ਼ਾ ਆਊਗਾ। Thank you so much.